ਚੰਡੀਗੜ੍ਹ ਦੇ ਥਾਰ ਵਾਲੇ ਪੁਲਸੀਏ ਦੇ ਕਾਰਨਾਮੇ ਹੋਣਗੇ ਜੱਗ ਜ਼ਾਹਰ। ਐਸਐਸਪੀ ਦਫ਼ਤਰ ਮੋਹਾਲੀ ਮੂਹਰੇ ਹੋਵੇਗਾ ਐਕਸ਼ਨ। ਪਿੰਡ ਕੈਲੋਂ ਦੇ ਪਰਿਵਾਰ ਨੂੰ ਨਹੀਂ ਮਿਲਿਆ ਇਨਸਾਫ। ਐਸਸੀਬੀਸੀ ਮੋਰਚਾ ਵੱਲੋਂ ਕੀਤਾ ਜਾਵੇਗਾ ਸੰਘਰਸ਼। ਐਸਸੀਬੀਸੀ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕੀਤੇ ਵੱਡੇ ਖੁਲਾਸੇ।
ਪਿੰਡ ਕੈਲੋਂ ਤੋਂ ਗੁਰਮੀਤ ਸਿੰਘ, ਗੁਰਮੀਤ ਸਿੰਘ ਦਾ ਪੂਰਾ ਪਰਿਵਾਰ, ਬੇਟੀਆਂ, ਬੱਚੇ, ਘਰਵਾਲੀ ਤੇ ਉਹਦੇ ਭਰਾ ਭਤੀਜੇ ਸਾਰੇ ਇੱਥੇ ਜਿਹੜੇ ਗੁਰਮੀਤ ਸਿੰਘ ਦੇ ਪਹੁੰਚੇ ਹੋਏ ਨੇ, ਜੋ ਬਹੁਜਨ ਸਮਾਜ ਪਾਰਟੀ ਦਾ ਸਾਡਾ ਵਰਕਰ ਵੀ ਹੈ ਤੇ ਐਸਸੀ ਸਮਾਜ ਨਾਲ ਸੰਬੰਧਿਤ ਹੈ। ਦੂਜੇ ਪਾਸੇ ਵੀ ਸਮਾਜ ਤਾਂ ਐਸਸੀ ਹੈ, ਪਰ ਲੇਕਿਨ ਅੱਜ ਇਸ ਦੀ ਜੇਕਰ ਨਿਆਂ ਇਨਸਾਫ ਮਿਲੇ, ਕੋਈ ਪੁਲਿਸ ਸਖਤਾਈ ਕਰੇ ਤਾਂ ਉਹ ਮਸਲਾ ਦੂਰ ਨਹੀਂ ਹੁੰਦਾ। ਜਦੋਂ ਕਾਰਵਾਈ ਨਾ ਹੋਏ, ਜਦੋਂ ਸਖਤ ਸਜ਼ਾ ਹੁੰਦੀ ਹੈ ਕਿਸੇ ਬੰਦੇ ਨੂੰ, ਉੱਥੇ ਕੰਪਰੋਮਾਈਜ਼ ਫੈਸਲਾ ਵੀ ਹੋ ਸਕਦਾ ਹੈ, ਪਰ ਫੈਸਲਾ ਤਾਂ ਹੋਊ ਜੇ ਪੁਲਿਸ ਨੂੰ ਪੈਸੇ ਨਾ ਮਿਲੇ ਹੋਣ। ਪੁਲਿਸ ਜਿਹੜੀ ਹੈ, ਦੋਨਾਂ ਪਾਸੇ ਲੜਾਈ ਹੁੰਦੀ ਹੈ, ਬਾਹਾਂ ਵੱਢਦੀਆਂ, ਕਿਸੇ ਦੀਆਂ ਤਲਵਾਰਾਂ ਵੱਜ ਕੇ ਬਾਹਾਂ ਵੱਢਦੀਆਂ, ਲੱਤਾਂ ਵੱਢਦੀਆਂ, ਸਿਰ ਵੱਢਦੇ ਤੇ ਪੁਲਿਸ ਐਸੀ ਜਿਹੜੀ ਤਮਾਸ਼ਬੀਨ ਬਣ ਕੇ ਪੁਲਿਸ ਦੇਖ ਰਹੀ ਹੈ। ਇਹ ਥਾਣਾ ਕੇਸ ਸੋਹਾਣੇ ਦਾ ਹੈ। ਸੋਹਾਣੇ ਕੇਸ 'ਚ ਜਿਹੜੀ ਹੈ ਤੀਹ ਤਰੀਕ ਨੂੰ ਲੜਾਈ ਹੁੰਦੀ ਹੈ। ਤੀਹ ਤਰੀਕ ਤੋਂ ਲੜਾਈ ਹੋ ਕੇ ਪਹਿਲੀ ਤਰੀਕ ਨੂੰ ਇੱਕ ਐਫ ਆਈ ਆਰ ਦਰਜ ਹੋ ਜਾਂਦੀ ਹੈ ਅੱਸੀ ਨੰਬਰ, ਜਿਹਦੇ 'ਚ ਬਣਦੀਆਂ ਧਾਰਾਵਾਂ ਨਹੀਂ ਲਾਈਆਂ ਜਾਂਦੀਆਂ, ਜਿਹਦੇ 'ਚ ਨਾਰਮਲ ਧਾਰਾਵਾਂ ਲਾ ਕੇ ਦੂਜੀ ਪਾਰਟੀ ਨੂੰ ਬਰਾਬਰ ਪਾਇਆ ਜਾਂਦਾ। ਪੁਲਿਸ ਦੇ ਕੇ ਸਲਾਹ ਵੀ ਹਾਂ ਤੁਸੀਂ ਬਰਾਬਰ ਪੈ ਜਾਓ, ਤੁਹਾਡਾ ਕੇਸ ਜਿਹੜਾ ਕ੍ਰਾਸ ਬਣ ਜਾਊਗਾ ਫਲਾਣਾ। ਇਹ ਸਲਾਹਾਂ ਹੁੰਦੀਆਂ ਪੁਲਿਸ ਦੀਆਂ ਪੈਸੇ ਲੈ ਕੇ। ਸਾਡੇ ਨਾਲ ਵੀ ਬਹੁਤ ਕੁਝ ਹੋਇਆ ਪਹਿਲਾਂ, ਅਸੀਂ ਵੀ ਤੁਹਾਨੂੰ ਸਾਰੀ ਜਿਹੜੀ ਹੈ ਵਿਚਰ ਕੇ ਦੱਸ ਰਹੇ ਹਾਂ। ਤੇ ਹੁਣ ਇਹਨਾਂ ਦੀ ਮੰਗ ਸੀ ਚਾਰ ਤਰੀਕ ਨੂੰ ਐਸਐਸਪੀ ਨੂੰ ਇੱਕ ਦਰਖਾਸਤ ਦਿੰਦੇ ਉਸ ਕੇਸ 'ਚ ਵਾਧਾ ਕਰਨ ਦਾ, ਚਾਹੇ ਉਹ ਚਾਰ ਸੌ ਬਵੰਜਾ ਲੱਗਣੀ ਹੁੰਦੀ ਵੀ ਘਰ ਆ ਕੇ ਤਲਵਾਰਾਂ ਮਾਰੀਆਂ, ਖੂਨ ਬਹੁਤ ਵਹਿਆ, ਤੇ ਦੂਜਾ ਜਿਹੜਾ ਇਰਾਦਾ ਕਤਲ, ਜਿਹੜੇ ਅੱਜ ਤੱਕ ਧਮਕੀਆਂ ਦੇ ਰਹੇ ਮਾਰਨ ਦੀਆਂ, ਤੇ ਉਹ ਘਰ ਦਾ ਆਏ ਤਾਂ ਮਾਰਨ ਦੀ ਨੀਅਤ ਨਾਲ ਆਏ, ਤਿੰਨ ਸੌ ਸੱਤ ਲੱਗਦੀ ਹੈ ਘਰ ਤੋਂ ਆਉਣ ਦੀ, ਘਰ ਤੋਂ ਅੰਦਰ ਇਰਾਦਾ ਕਤਲ ਦਾ ਜਿਹੜਾ ਕੇਸ ਬਣਦਾ ਤਿੰਨ ਸੌ ਸੱਤ ਲੱਗਦੀ ਹੈ। ਪਰ ਲੇਕਿਨ ਪੁਲਿਸ ਜਿਹੜੀ ਹੈ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ, ਕੋਈ ਬਣਦੀਆਂ ਧਾਰਾਵਾਂ ਨਹੀਂ ਲਾਉਂਦੀਆਂ। ਤਾਂ ਇਸ ਕਰਕੇ ਜਿਹੜਾ ਪਰਿਵਾਰ ਹੈ ਚੌਦਾਂ ਤਰੀਕ ਨੂੰ ਇਸੇ ਧਰਨੇ ਤੇ ਆਇਆ ਸੀ, ਇਕੱਠ ਸੀ, ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਸੀ। ਉਸ ਦਿਨ ਅਸੀਂ ਪੁਲਿਸ ਨੂੰ ਇੱਕ ਚੇਤਾਵਨੀ ਦਿੱਤੀ ਸੀ, ਤੁਹਾਡੇ ਰਾਹੀਂ ਮੈਸੇਜ ਦਿੱਤਾ ਸੀ ਵੀ ਜੇਕਰ ਨਾ ਇਹ ਪਰਿਵਾਰ ਨੂੰ ਇਨਸਾਫ ਮਿਲਿਆ ਤਾਂ ਅਗਲੇ ਹਫ਼ਤੇ ਬਾਅਦ ਇੱਕ ਅਸੀਂ ਧਰਨਾ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਪਰ ਚਾਰ ਦਿਨ ਤੋਂ ਬਾਅਦ ਕੋਈ ਟਸ ਤੋਂ ਮਸ ਨਾ ਹੋਇਆ। ਪੁਲਿਸ ਅਫਸਰ ਵੀ ਦੇਖ ਰਹੇ ਹੈ, ਸਰਕਾਰ ਵੀ ਜਿਹੜੀ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਪੁਲਿਸ ਦੀ ਪਿੱਠ ਥਾਪੜਦੇ ਨੇ, ਪੁਲਿਸ ਨੂੰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕਰ ਰਹੀ ਹੈ, ਤਾਂ ਲੋਕਾਂ ਦੀ ਹਾਲਤ ਦੇਖੋ ਵੀ ਬੈੱਡਾਂ ਤੇ ਪਏ ਨੇ, ਸਿਵਲ ਹਸਪਤਾਲਾਂ 'ਚ ਪਏ, ਉਹਨਾਂ ਦੀ ਕੋਈ ਸੁਣਾਈ ਨਹੀਂ ਹੁੰਦੀ। ਅਜਿਹੀਆਂ ਐਗਜ਼ਾਮਪਲਾਂ ਉਦਾਹਰਨਾਂ ਦੇ ਕੇ ਸਾਨੂੰ ਜਿਹੜਾ ਇਹ ਕੇਸ ਹੈ, ਇਸ ਕੇਸ ਨੂੰ ਲੈ ਕੇ ਤੋਂ ਇਲਾਵਾ ਹੋਰ ਵੀ ਜਿਹੜੇ ਕੇਸ ਨੇ, ਅਸੀਂ ਤੁਹਾਡੇ ਰਾਹੀਂ ਸਾਰੇ ਜ਼ਿਲ੍ਹਾ ਮੋਹਾਲੀ ਦੀ ਪੁਲਿਸ ਤੋਂ ਪੀੜਤ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਕੱਲੇ ਕੱਲੇ ਥਾਣੇ ਤੋਂ ਪੀੜਤ ਲੋਕ ਮੰਗਲਵਾਰ ਦਿਨ ਮੰਗਲਵਾਰ ਬਾਈ ਤਰੀਕ ਨੂੰ ਸਾਢੇ ਦਸ ਵਜੇ ਐਸਐਸਪੀ ਦਫ਼ਤਰ ਦੇ ਮੂਹਰੇ ਪਹੁੰਚਣ, ਤਾਂ ਕਿ ਇਸ ਐਸਐਸਪੀ ਨੂੰ ਦੱਸ ਦਈਏ ਵੀ ਕਿਹੜੇ ਕਿਹੜੇ ਥਾਣੇ ਦੀ ਕੀ ਕੀ ਕਾਰਗੁਜ਼ਾਰੀ ਹੈ। ਐਸਪੀ ਦੇ ਟੇਬਲ ਤੇ ਪਈਆਂ, ਹਰਵੀਰ ਸਿੰਘ ਅਟਵਾਲ ਦੇ, ਡੀਐਸਪੀ ਬੱਲ ਦੇ ਟੇਬਲ ਤੇ ਪਈਆਂ, ਉਹ ਤੁਹਾਨੂੰ ਤੁਹਾਨੂੰ ਡੇਢ ਡੇਢ ਸਾਲ ਪੁਰਾਣੀਆਂ ਦਰਖਾਸਤਾਂ ਦੇਵਾਂਗੇ ਤੇ ਇਸ ਐਸਐਸਪੀ ਨੂੰ ਦੱਸਾਂਗੇ ਤੇ ਡੀਜੀਪੀ ਨੂੰ ਦੱਸਾਂਗੇ ਵੀ ਆਹ ਤੁਹਾਡੀ ਤੁਹਾਡੀ ਪੁਲਿਸ ਦਾ ਹਾਲ ਹੈਗਾ, ਜਿਹੜੀਆਂ ਸਾਡੇ ਕੋਲ ਬਹੁਤ ਸਾਰੀਆਂ ਦਰਖਾਸਤਾਂ ਦੇ ਢੇਰ ਲੱਗੇ ਪਏ ਨੇ। ਇਹ ਕੇਸ ਸਾਡਾ ਮੇਨ ਮਕਸਦ ਇਸ ਕੇਸ ਦਾ ਹੋਊਗਾ, ਪਰ ਲੇਕਿਨ ਉਸ ਨਾਲ ਜੁੜੇ ਹੋਏ ਪੀੜਤ ਲੋਕ ਹੋਰ ਵੀ ਆਪਣੇ ਡਾਕੂਮੈਂਟ ਕਾਗਜ਼ ਲੈ ਕੇ ਮੰਗਲਵਾਰ ਦਿਨ ਮੰਗਲਵਾਰ ਬਾਈ ਤਰੀਕ ਨੂੰ ਉੱਥੇ ਐਸਐਸਪੀ ਦਫ਼ਤਰ ਪਹੁੰਚਣ, ਤਾਂ ਕਿ ਤੁਹਾਡੇ ਰਾਹੀਂ ਉਹਨਾਂ ਦਾ ਪਿੱਟ ਸਿਆਪਾ ਕਰਕੇ ਅਸੀਂ ਦੱਸ ਸਕੀਏ। ਤੇ ਇਸੇ ਤਰ੍ਹਾਂ ਲੜੀ 'ਚ ਇੱਕ ਵਿਅਕਤੀ ਮੁੰਡਾ ਮੇਰੇ ਕੋਲ ਇਹ ਤੋਂ ਇਲਾਵਾ।
ਲਖਵੀਰ ਹੈ, ਲੱਖੀ ਮੁੰਡਾ ਦਰਾਲੀ ਤੋਂ, ਕਿਵੇਂ ਉਹਦੇ ਨਾਲ ਲੁੱਟ ਖੋਹ ਹੁੰਦੀ ਹੈ, ਕਿਹਦੇ ਉਹਦੇ ਪੈਸੇ, ਇੱਕ ਪੁਲਿਸ ਵਾਲਾ, ਇੱਕ ਥਾਰ ਪੁਲਿਸ ਵਾਲਾ ਚੰਡੀਗੜ੍ਹ ਦਾ ਮੁਲਾਜ਼ਮ ਹੈ, ਕਿਵੇਂ ਉਹਦੇ ਅਕਾਊਂਟ ਵਰਤ ਕੇ ਉਹਦੇ ਫੋਨ ਖੋਹ ਕੇ ਕਿਵੇਂ ਆਪਣੇ ਅਕਾਊਂਟਾਂ 'ਚ ਪੈਸੇ ਪਾਉਂਦਾ, ਉਹ ਸਾਰੇ ਮੈਟਰ ਤੁਹਾਨੂੰ ਮੰਗਲਵਾਰ ਨੂੰ ਪ੍ਰੈਸ ਰਾਹੀਂ, ਮੀਡੀਆ ਰਾਹੀਂ ਇਹ ਸਾਰੀ ਪੁਲਿਸ ਦੀ ਜਿਹੜੀ ਕਾਰਨਾਮੇ ਹੈ, ਉਹ ਚਾਹੇ ਚੰਡੀਗੜ੍ਹ ਪੁਲਿਸ ਹੋਵੇ, ਚਾਹੇ ਮੋਹਾਲੀ ਪੁਲਿਸ ਹੋਵੇ, ਉਹਦੇ ਕਾਰਨਾਮੇ ਤੁਹਾਡੇ ਸਾਹਮਣੇ ਦੱਸਾਂਗੇ ਵੀ ਕੀ ਕੀ ਕਾਰਨਾਮੇ ਜਿਹੜੇ ਕੁੱਤੀ ਚੋਰਾਂ ਨਾਲ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ। ਉਹਦੇ ਕੀ ਉਦਾਹਰਨ ਦੀ ਉਹ ਕਹਾਵਤ ਅੱਜ ਬਿਲਕੁਲ ਜਿਹੜੀ ਸੱਚੀ ਹੋਊਗੀ। ਜਿਹੜੀ ਸਾਡਾ ਕੈਲੋਂ ਦਾ ਮਸਲਾ, ਇਹ ਮੇਨ ਮਕਸਦ ਸਾਡਾ ਹੋਊਗਾ। ਤੇ ਹੋਰ ਵੀ ਅਸੀਂ ਅਪੀਲ ਕਰਦੇ ਹਾਂ ਪੀੜਤ ਲੋਕਾਂ ਨੂੰ, ਮੰਗਲਵਾਰ ਬਾਈ ਤਰੀਕ ਨੂੰ ਗਿਆਰਾਂ ਵਜੇ ਸਹੀ ਟਾਈਮ ਨਾਲ ਐਸਐਸਪੀ ਦਫ਼ਤਰ ਆਏ ਆਵੇ।
ਬਲਵਿੰਦਰ ਜੀ, ਅੱਜ ਪੰਜਾਬ ਪੁਲਿਸ ਵੱਲੋਂ ਇੱਥੇ ਮੋਹਾਲੀ ਵਿੱਚ ਕੈਂਪ ਲਗਾਇਆ ਜਾ ਰਿਹਾ, ਲੋਕ ਮਿਲਣੀ ਕੀਤੀ ਜਾ ਰਹੀ ਹੈ ਪੈਂਡਿੰਗ ਕੇਸ ਦਾ ਨਿਪਟਾਰੇ ਵਾਸਤੇ, ਤੇ ਤੁਹਾਡੇ ਵਿੱਚੋਂ ਕੋਈ ਗਿਆ ਉੱਥੇ ਅੱਜ?
ਉਹਨਾਂ ਕੋਲ ਅਸੀਂ ਬਹੁਤ ਵਾਰੀ ਜਾਏ, ਉਹ ਫਰਜ਼ੀ ਨੇ, ਉਹ ਸਾਰੇ ਫੇਕ ਨੇ।
ਨਹੀਂ, ਜਿਹੜੇ ਜਿਹੜੇ ਕੈਂਪ ਲਗਾ ਰਹੇ ਅੱਜ ਫਿਰ ਉਹ?
ਅਸੀਂ ਮੈਂ ਕਿਹਾ ਜੀ ਕੈਂਪ ਲਿਆਉਣ ਵਾਲੇ ਮੇਰੇ ਪਿੰਡ 'ਚ ਕੈਂਪ ਲੱਗੇ ਸੀ ਪੀਜੀਆਂ 'ਚ, ਜਿਹੜੀ ਪੀਜੀ 'ਚ ਵੀਹ ਮੁੰਡੇ ਬੈਠੇ ਉੱਥੇ ਫੋਟੋ ਖਿੱਚ ਕੇ ਆ ਗਿਆ ਡਾਕਟਰ ਡੀਐਸਪੀ ਬੱਲ, ਉਸੇ ਪੀਜੀਆਂ 'ਚ ਫਿਰ ਨਸ਼ਾ ਤਸਕਰ ਫੜ ਰਹੇ ਨੇ। ਇਹ ਸਾਰੇ ਫੇਕ ਨੇ ਕੈਂਪ। ਜੇਕਰ ਕੈਂਪ ਸਾਡੇ ਕੋਲ ਕਿਉਂ ਨਹੀਂ ਆਉਂਦੇ, ਮੰਗ ਪੱਤਰ ਦਿੰਦੇ ਉਹਨਾਂ ਕੋਲ ਕਿਉਂ ਨਹੀਂ ਆਉਂਦੇ ਹੈ? ਇਹ ਸਾਡੇ ਕੋਲ ਆ ਕੇ ਤੂੰ ਦੇਖਣਾ, ਅਸੀਂ ਦੱਸਦੇ ਵੀ ਕਿਹੜਾ ਕਿਹੜਾ ਪਰਿਵਾਰ ਹੈ। ਪੁਲਿਸ ਜਿਹੜੀ ਫੇਕ ਕੈਂਪ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਅਸਲ ਕੈਂਪ ਹੈ ਜਿਹੜੇ ਧਰਨਿਆਂ ਤੇ ਆ, ਬੰਦੀ ਸਿੰਘਾਂ ਕੋਲ ਚਲੇ ਜਾਓ, ਆ ਸਾਡੇ ਕੋਲੇ ਆ ਜਾਓ, ਆ ਉੱਪਰ ਸੱਤਵੀਂ ਮੰਜ਼ਿਲ ਤੇ ਐਜੂਕੇਸ਼ਨ ਬੋਰਡ 'ਚ ਲੋਕ ਬੈਠੇ ਨੇ, ਉਹ ਕੈਂਪ ਕੀ ਕਰਨਗੇ? ਉਹ ਲੋਕਾਂ ਦੇ ਦੁੱਖ ਤਕਲੀਫਾਂ ਨਹੀਂ ਹੈ।
ਬਿਲਕੁਲ, ਕੈਲੋ ਪਿੰਡ ਦੀ ਗੱਲ ਕਰੋ, ਲੜਾਈ ਦੀ ਮੇਨ ਵਜ੍ਹਾ ਕੀ ਰਹੀ ਹੈ, ਕੀ ਕਾਰਨ ਰਿਹਾ ਉਹਦੀ?
ਮੇਨ ਵਜ੍ਹਾ ਜਿਵੇਂ ਪਰਿਵਾਰਾਂ ਦੀ ਕੋਈ ਮਾੜੀ ਮੋਟੀ ਹੋਊ ਕੋਈ ਗੱਲ ਨਹੀਂ, ਪਰ ਲੇਕਿਨ ਤਲਵਾਰਾਂ ਨਾਲ ਵੱਢਣਾ ਮਾਰਨਾ ਕੋਈ ਚੰਗੀ ਗੱਲ ਹੈ? ਹਰ ਇੱਕ ਪਿੰਡ 'ਚ ਹਰ ਇੱਕ ਪਰਿਵਾਰਾਂ 'ਚ ਲੜਾਈ ਝਗੜਾ ਹੁੰਦਾ, ਸਾਡਾ ਵੀ ਹੁੰਦਾ ਤੇ ਹੋਰ ਵੀ ਹੋ ਜਾਂਦਾ, ਪਰ ਇਹ ਨਹੀਂ ਹੈ ਕਿਸੇ ਨੂੰ ਘਰੇ ਜਾ ਕੇ ਤਲਵਾਰਾਂ ਨਾਲ ਵੱਢ ਦੋ ਤੇ ਉਹਦੀ ਵੱਢੇ ਵੇ ਦੀ ਪੁਲਿਸ ਕੋਈ ਸੁਣਾਈ ਨਾ ਕਰੇ, ਪ੍ਰਸ਼ਾਸਨ ਸੁਣਾਈ ਨਾ ਕਰੇ। ਦੱਸੋ ਕਿਹੜਾ ਨਿਆਂ, ਕਿਹੜਾ ਇਨਸਾਫ ਹੈ, ਕਿਹੜੀ ਲੋਕ ਆਸ ਰੱਖਦੇ ਨੇ ਪੁਲਿਸ ਤੋਂ?
ਬਿਲਕੁਲ ਸਰ, ਕਿਹੜੇ ਲੋਕ ਸੀਗੇ, ਪਿੰਡ ਦੇ ਸੀਗੇ, ਬਾਹਰ ਦੇ ਸੀਗੇ, ਕਿੰਨੇ ਕੁ ਲੋਕ ਸੀਗੇ ਤੇ ਕੀ ਕਿੰਨੇ ਸੱਟ ਲੱਗੀ?
ਬਾਰਾਂ ਤੇਰਾਂ ਵਿਅਕਤੀ ਜਿਹੜੇ ਉਹਦੇ ਪਿੰਡ 'ਚ ਹੈ, ਬਾਰਾਂ ਤੇਰਾਂ ਵਿਅਕਤੀ ਜਿਹੜੇ ਬਾਈ ਨੇਮ ਪਰਚਾ ਹੋਇਆ, ਉਹ ਤੋਂ ਇਲਾਵਾ ਵੀ ਜਿਹੜੇ ਬਾਹਰਲੇ ਅਣਪਛਾਤੇ ਨੇ, ਉਹ ਮੌਕੇ ਦੇ ਪਰਿਵਾਰ ਪਛਾਣ ਸਕਦਾ ਵੀ ਕਿਹੜੇ ਕਿਹੜੇ ਵਿਅਕਤੀ ਨੇ।
ਬਲਵਿੰਦਰ ਜੀ, ਕਾਫੀ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈਗਾ, ਕਿੰਨਾ ਕੁ ਨਿਆਂ ਮਿਲਿਆ ਅਜੇ ਤੱਕ ਲੋਕਾਂ ਨੂੰ ਜਾਂ ਸਿਰਫ ਧਰਨਿਆਂ ਤੱਕ ਹੀ ਸੀਮਿਤ ਰਹਿ ਗਿਆ?
ਸਾਨੂੰ ਸਾਨੂੰ ਸਰਕਾਰਾਂ ਨੇ ਕੋਈ ਨਿਆਂ ਨਹੀਂ ਦਿੱਤਾ, ਚਾਹੇ ਸਰਕਾਰ ਕੇਂਦਰ ਦੀ ਹੋਏ ਚਾਹੇ ਪੰਜਾਬ ਦੀ ਹੋਏ। ਸਾਨੂੰ ਜੇ ਮਿਲੀ ਹੈ ਰਿਲੀਫ ਤਾਂ ਕੇਵਲ ਤਾਂ ਕੇਵਲ ਮਾਨਯੋਗ ਹਾਈ ਕੋਰਟ ਤੋਂ ਮਿਲੀ ਹੈ। ਇਹ ਹਾਈ ਕੋਰਟ ਤੋਂ ਇੱਕ ਨੋਟਿਸ ਹੋਇਆ, ਹੁਣ ਪੰਜ ਤਰੀਕ ਲੱਗੀ ਵੀ ਹੈ, ਪੰਜ ਮਈ, ਜਿੱਥੇ ਬਾਰਾਂ ਵਿਅਕਤੀਆਂ ਦੇ ਪਰਚਾ ਦਰਜ ਜਿਹੜਾ ਸਦਰ ਥਾਣਾ ਪਟਿਆਲੇ ਹੋਇਆ, ਉੱਥੋਂ ਵੀ ਸ਼ੁਰੂ ਹੋ ਗਏ ਪਰਚੇ ਦਰਜ ਹੋਣੇ, ਤਾਂ ਕਿ ਜਦੋਂ ਡੰਡਾ ਕੋਰਟ ਦਾ ਡੰਡਾ ਸੜਕ ਦਾ ਇਹਨਾਂ ਦੇ ਸਿਰ 'ਚ, ਜਦ ਪ੍ਰਸ਼ਾਸਨ ਸਰਕਾਰਾਂ ਕੰਮ ਕਰਦੀਆਂ ਨੇ।
ਤੇ ਫਿਰ ਸਰ, ਧਰਨਾ ਲਾਉਣ ਦਾ ਮਕਸਦ ਕੀ ਹੈਗਾ? ਕੋਰਟ ਦਾ ਤੁਸੀਂ ਸਹਾਰਾ ਲੈ ਹੀ ਲਿਆ, ਫਿਰ ਧਰਨਾ ਕਿਉਂ ਲਗਾਉਣਾ?
ਜੇ ਧਰ ਧਰਨਾ ਇਹ ਹੈ ਜਿੱਦਾਂ ਇਹ ਲੋਕੀ ਤਾਂ ਤਾਂ ਪਰੇਸ਼ਾਨ ਹੋਣਗੇ ਜੇ ਅਸੀਂ ਸੜਕ 'ਤੇ ਬੈਠਣਾ।
ਲੋਕੀ ਪਰੇਸ਼ਾਨ ਹੋਣਗੇ ਉਹਦੇ ਵਿੱਚ।
ਅਸੀਂ ਤਾਂ ਸਲਿੱਪ ਰੋਡ ਦੇ, ਬੰਦ ਰੋਡ ਤੇ ਬੈਠੇ ਨੇ। ਜਦੋਂ ਪੰਜ ਮਿੰਟ ਦਸ ਮਿੰਟ ਕੋਈ ਰੋਸ ਪ੍ਰਦਰਸ਼ਨ ਕਰਨਾ ਉਸ ਟਾਈਮ ਜਾਂਦੇ ਨੇ। ਅਸੀਂ ਕਿਸੇ ਵਿਅਕਤੀ ਨੂੰ ਤੰਗ ਕਰਨ ਪਰੇਸ਼ਾਨ ਕਰਦੇ ਨਹੀਂ, ਅਸੀਂ ਕੋਈ ਰਸਤਾ ਨਹੀਂ ਘੇਰਦੇ, ਕੋਈ ਪੁਲ ਨਹੀਂ ਘੇਰਦੇ, ਕੋਈ ਥਾਣੇ ਦੇ ਉਦਣ ਵੀ ਜਾਣਾ ਐਸਐਸਪੀ ਦਫ਼ਤਰ ਫਰਿਆਦ ਲੈ ਕੇ ਜਾਣੀ ਹੈ। ਤੁਹਾਡੇ ਰਾਹੀਂ ਜੇ ਇਹਨਾਂ ਦੇ ਮਸਲੇ ਹੱਲ ਹੋ ਜਾਂਦੇ ਤਾਂ ਸਾਨੂੰ ਕੀ ਲੋੜ ਹੈ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ?
ਤੁਹਾਨੂੰ ਕੋਰਟ ਤੇ ਭਰੋਸਾ ਨਹੀਂ ਹੈਗਾ ਧਰਨਾ ਲਗਾਉਣ ਪੈ ਰਿਹਾ ਤੁਹਾਨੂੰ?
ਸਾਨੂੰ ਪੁਲਿਸ ਦੇ ਜੇ ਭਰੋਸਾ ਹੁੰਦਾ ਤਾਂ ਧਰਨਾ ਕਿਉਂ ਲਾਉਂਦਾ?
ਨਹੀਂ, ਕੋਰਟ ਤੇ ਕੋਰਟ ਤੇ ਭਰੋਸਾ ਹੁੰਦਾ।
ਕੋਰਟ ਦੇ ਕੋਰਟ ਦੇ ਭਰੋਸਾ ਸਾਨੂੰ, ਕੋਰਟ ਦੇ ਭਰੋਸਾ, ਪਰ ਲੇਕਿਨ ਜੇ ਕੋਰਟ 'ਚ ਠੰਡਾ ਚਲੇਗਾ, ਹੁਣ ਨਵੇਂ ਮੈਟਰ ਆ ਗਏ, ਹੁਣ ਨਵੇਂ ਸਰਪੰਚ ਚੁਣ ਹੋ ਗਏ, ਵੀਹ ਕੇਸ ਕੋਰਟ ਤੋਂ ਧਰਨਾ ਬਾਅਦ ਪਾਉਣ ਤੋਂ ਬਾਅਦ ਵੀ ਸਾਡੇ ਕੋਲੇ ਫੇਕ ਸਰਟੀਫਿਕੇਟਾਂ ਦੇ ਆ ਗਏ। ਅੱਜ ਵੀ ਫਰਜ਼ੀਵਾੜਾ ਉਹੀ ਚੱਲ ਰਿਹਾ ਪੰਜਾਬ 'ਚ।
ਮਤਲਬ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗਰੀਬ ਵਰਗ ਦੇ ਲੋਕਾਂ ਦੀ ਆਵਾਜ਼ ਕਰ ਰਹੇ ਹੋ, ਦਲਿਤ ਸਮਾਜ ਦੀ ਗੱਲ ਉਠਾਉਣ ਦੀ ਗੱਲ ਕਰ ਰਹੇ ਹੋ, ਹਰ ਬੰਦਾ ਕੋਰਟ ਦਾ ਰੁਖ ਨਹੀਂ ਕਰ ਸਕਦਾ ਨਾ, ਮਹਿੰਗਾ ਬਹੁਤ ਹੈ।
ਮੈਂ ਕਿਹਾ ਜੀ ਇੱਕ ਲੱਖ ਰੁਪਈਆ ਮਿਨੀਮਮ ਘੱਟ ਤੋਂ ਘੱਟ, ਦੱਸੋ ਗਰੀਬ ਲੋਕਾਂ ਨੂੰ ਕਿਹੜਾ ਨੂੰ ਇੱਕ ਲੱਖ ਰੁਪਈਆ ਦੇ ਕੇ ਤੋਰ ਦਈਏ? ਅੱਛਾ, ਕੋਰਟ 'ਚ ਥੋੜਾ ਜਿਹਾ ਇਹ ਹੈ ਵੀ ਨਿਆਂ ਇਨਸਾਫ ਠੰਡਾ ਮਿਲਦਾ, ਲੇਟ ਮਿਲਦਾ, ਲੇਟ ਕਰਕੇ ਹਰ ਇੱਕ ਬੰਦਾ ਇੰਨਾ ਸਮਾਂ ਨਹੀਂ ਪੁੱਗ ਸਕਦਾ। ਇੱਕ ਸਾਲ 'ਚ ਤਿੰਨ ਤਰੀਕਾਂ ਲੱਗਦੀਆਂ, ਚਾਰ ਮਹੀਨੇ ਤੋਂ ਬਾਅਦ ਪਹਿਲਾਂ ਡੇਟ ਨਹੀਂ ਪੈਂਦੀ। ਉਸ ਕਰਕੇ ਜਿਹੜੇ ਲੰਬੇ ਵੱਡੇ ਮੈਟਰ ਆ ਉਹ ਕੋਰਟ 'ਚ ਜਾਣ, ਜਿਹੜੇ ਛੋਟੇ ਛੋਟੇ ਮੈਟਰ ਆ ਉਹਨਾਂ ਨੂੰ ਦੱਸੋ ਕਿਹੜੇ ਕੋਰਟ 'ਚ ਜਾਣਾ।
ਕਿਉਂਕਿ ਬਲਵਿੰਦਰ ਜੀ, ਕੀ ਦੇਖਦੇ ਕੀ ਇਸ ਪੂਰੇ ਮਸਲੇ 'ਚ ਕੈਲੋਂ ਪਿੰਡ ਦੀ ਗੱਲ ਕੀਤੀ ਜਾਏ, ਜਿਹੜੀ ਘਟਨਾ ਵਾਪਰੀ ਹੈ ਉਹਦੇ 'ਚ ਕਿਆ ਕੋਈ ਰਾਜਨੀਤੀਕਰਨ ਹੈ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਪਰਿਵਾਰ ਹੈ ਉਹ ਬਹੁਜਨ ਸਮਾਜ ਪਾਰਟੀ ਦਾ ਵਰਕਰ ਵੀ ਰਿਹਾ ਹੈ, ਤੇ ਕਿਤੇ ਇਹ ਤਾਂ ਨਹੀਂ ਹੈ ਕਿ ਪੋਲੀਟੀਕਲ ਕੋਈ ਬੈਕਗ੍ਰਾਉਂਡ ਰਹੀ ਹੈ, ਕੋਈ ਰੰਜਿਸ਼ ਰਹੀ ਹੈ, ਉਹਦੇ ਕਰਕੇ ਹੋਈ ਵਾਰਦਾਤ?
ਦੇਖੋ, ਜਿਹੜੀ ਮਾਨਯੋਗ ਸਾਡਾ ਇੱਥੇ ਦਾ ਐਮਐਲਏ ਹੈ, ਜਿਹੜਾ ਐਮਐਲਏ ਵਿਧਾਇਕ, ਜੇ ਪੁਲਿਸ ਨਹੀਂ ਸੁਣਾਈ ਕਰਦੀ, ਵਿਧਾਇਕ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰੈਸ ਨੂੰ, ਮੀਡੀਆ ਨੂੰ, ਖਬਰਾਂ ਨੂੰ ਦੇਖ ਕੇ ਜ਼ਿੰਮੇਵਾਰੀ ਬਣਦੀ ਹੈ ਵੀ ਦੱਸੋ ਜੀ ਮੇਰੇ ਹਲਕੇ 'ਚ ਕੀ ਹੋ ਰਿਹਾ। ਪਰ ਜਿਹੜਾ ਜੇਕਰ ਵਿਧਾਇਕ ਅੱਖਾਂ ਮੀਚ ਕੇ ਬੈਠ ਜੇ, ਕੰਨ ਬੰਦ ਕਰਕੇ ਬੈਠ ਜੇ, ਉਹਨੂੰ ਕੀ ਪਤਾ ਲੱਗੂ? ਅੱਜ ਸੱਤ ਫੇਜ਼ 'ਚ ਪ੍ਰੈਸ ਕਾਨਫਰੰਸ ਹੋ ਰਹੀ ਹੈ, ਕੀ ਮੋਹਾਲੀ ਦੇ ਵਿਧਾਇਕ ਨੂੰ ਪਤਾ ਨਹੀਂ ਵੀ ਐਸੀ ਸਮਾਜ ਰੁਲਦਾ ਫਿਰ ਰਿਹਾ? ਉਹ ਐਸੀ ਸਮਾਜ ਨਾਲ ਸੰਬੰਧਿਤ ਹੈ, ਪਰ ਲੇਕਿਨ ਐਸੀ ਸਮਾਜ ਦੀ ਕੋਈ ਸਾਰ ਨਹੀਂ ਲੈ ਰਿਹਾ, ਜਿਹਦਾ ਖਮਿਆਜਾ ਆਉਣ ਵਾਲੇ ਟਾਈਮ 'ਚ ਭੁਗਤੇਗਾ। ਨਹੀਂ ਤਾਂ ਮੈਨੂੰ ਲੱਗਦੀ ਈਡੀ ਨੇ ਸਾਰਾ ਕੁਝ ਕਰ ਦੇਣਾ, ਸ਼ਾਇਦ ਨਾ ਉਸ ਤੱਕ ਪਹੁੰਚੇ ਉਹ।
ਤੇ ਕਿੰਨੇ ਕੁ ਮਤਲਬ ਵਿਕਟਮਸ ਹੋਣਗੇ ਜਿਹੜਾ ਤੁਸੀਂ ਐਸਐਸਪੀ ਆਫਿਸ ਦਾ ਘਿਰਾਓ ਕਰਨ ਦੀ ਗੱਲ ਕਰ ਰਹੇ ਹੋ ਬਾਈ ਤਰੀਕ ਨੂੰ, ਕਿੰਨੇ ਕੁ ਲੋਕ ਹੋਣਗੇ ਜਿਹੜੇ ਕਿ ਮਤਲਬ ਇਸ ਤਰ੍ਹਾਂ ਦੇ ਮਤਲਬ ਗੁਨਾਹ ਦੇ ਉਹ ਹੋਣਗੇ, ਸ਼ਿਕਾਰ ਹੋਣਗੇ, ਕਿੰਨੇ ਕੁ ਲੋਕ ਹੋਣਗੇ?
ਸਾਡੇ ਕੋਲੇ ਸਾਡੇ ਕੋਲੇ ਦਸ ਜਥੇਬੰਦੀਆਂ ਨੇ, ਦਸ ਜਥੇਬੰਦੀਆਂ ਦੇ ਸਾਰੇ ਪ੍ਰਧਾਨਾਂ ਨੂੰ ਤੇ ਅਸੀਂ ਵੰਡ ਇਹ ਸਮਾਜ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਗਏ, ਪਾਰਟੀਬਾਜ਼ੀ ਤੋਂ ਉੱਠ ਉੱਪਰ ਉੱਪਰ ਉੱਠ ਕੇ ਆਪਣੇ ਲੋਕਾਂ ਨੂੰ ਸਮਾ ਨਿਆਂ ਇਨਸਾਫ ਦਿਵਾਉਣ ਲਈ ਸਾਰੇ ਬੰਦੇ ਹਿੱਸਾ ਪਾਉਣਗੇ। ਕਮ ਸੇ ਕਮ ਸਾਡੇ ਕੋਲੇ ਪੰਦਰਾਂ ਜਾਂ ਵੀਹ ਕੇਸ ਉਸ ਦਿਨ ਹੋਣਗੇ, ਪੰਦਰਾਂ ਵੀਹ ਪਰਿਵਾਰ ਜਿਹੜੇ ਆਪਣੀ ਆਪਣੀ ਗੱਲ ਸਾਨੂੰ ਸਬੂਤਾਂ ਸਮੇਤ ਦੱਸਣਗੇ।
ਸਾਰੇ ਮੈਟਰ ਪੁਲਿਸ ਨਾਲ ਹੀ ਹੈ ਰਿਲੇਟਡ ਹੈ?
ਸਾਰੇ ਮੈਟਰ ਪੁਲਿਸ ਨਾਲ ਹੈ, ਪੁਲਿਸ ਤੋਂ ਜਿੰਨੇ ਦੁਖੀ ਆ ਲੋਕ ਕਿਸੇ ਤੋਂ ਦੁਖੀ ਨਹੀਂ ਇੰਨੇ।
ਅਸੀਂ ਪਿੰਡ ਕੈਲੋਂ ਤੋਂ ਆਏ ਹਾਂ। ਇਹ ਘਟਨਾ ਜੋ ਅਸੀਂ ਇੱਥੇ ਇਕੱਠੇ ਹੋਏ ਹਾਂ, ਇਹ ਤੀਹ ਤਰੀਕ ਦੀ ਹੈ, ਰਾਤ ਦੇ ਨੌ ਦੇ ਕਰੀਬ ਦੀ ਹੈ ਤੇ ਪੱਚੀ ਤੀਹ ਮੁੰਡੇ, ਉਹਨਾਂ ਵਿੱਚੋਂ ਸਾਡੇ ਪਿੰਡ ਦੇ ਹੈ ਔਰ ਬਾਕੀ ਬਾਹਰ ਦੇ ਆ, ਮਤਲਬ ਬਾਰਾਂ ਤੇਰਾਂ ਪਿੰਡ ਦੇ ਆ, ਬਾਕੀ ਬਾਹਰ ਦੇ। ਸਾਨੂੰ ਉਹਨਾਂ ਦੀ ਕੋਈ ਉਹ ਨਹੀਂ ਹੈ ਕਿ ਕਿੱਥੋਂ ਉਹਨਾਂ ਨੇ ਲੈ ਕੇ ਆਂਦੇ, ਕਿੱਥੇ ਨਹੀਂ। ਉਹਨਾਂ ਨੇ ਨੌ ਦੇ ਕਰੀਬ ਆ ਕੇ ਸਾਡੇ ਉੱਤੇ ਹਮਲਾ ਬੋਲ ਦਿੱਤਾ। ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਬੈਠੇ ਸੀਗੇ ਔਰ ਮਤਲਬ ਸਾਰੇ ਆਪਣੇ ਆਪਣੇ ਘਰਾਂ ਘਰਾਂ ਵਿੱਚ ਬੈਠ, ਮਤਲਬ ਕਮਰਿਆਂ ਵਿੱਚ ਬੈਠੇ ਸੀਗੇ। ਜਦੋਂ ਅਸੀਂ, ਮੇਰੇ ਚਾਚਾ ਜੀ ਐਟਲੀਸਟ ਸੱਤ ਕੁ ਵਜੇ, ਮਤਲਬ ਨੌ ਤੋਂ ਪਹਿਲਾਂ ਸੱਤ ਵਜੇ ਥੋੜੀ ਜਿਹੀ ਛੋਟੀ ਜਿਹੀ ਇਹਨਾਂ ਦੀ ਉਹ ਹੋਈ ਹੈ, ਅਣਬਣ ਹੋਈ ਹੈ। ਖੇਤ ਤੋਂ ਆਉਂਦੇ ਆ, ਦੋ ਮੁੰਡੇ ਆਉਂਦੇ ਆ ਔਰ ਉਹਨਾਂ ਦਾ ਇੱਕ ਪਿਓ ਹੁੰਦਾ ਨਾਲ, ਤੇ ਉਹ ਰਸਤੇ ਤੋਂ ਸਾਡੇ ਮੂਹਰੇ ਦੀ ਨਿਕਲਦੇ ਆ ਆਪਣੇ ਘਰ ਵੱਲ ਨੂੰ ਜਾਣ ਲਈ, ਤੇ ਉਹ ਉਹ ਗਾਲਾਂ ਕੱਢਦੇ ਕਿਉਂਕਿ ਉਹਨਾਂ ਨੇ ਡਰਿੰਕ ਕੀਤੀ ਹੁੰਦੀ ਆ ਉਸ ਟਾਈਮ।
ਅਸੀਂ ਕਹਿੰਦੇ ਕਿ ਕੋਈ ਗੱਲ ਨਹੀਂ, ਛੱਡੋ, ਕਿ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ, ਕਿ ਇਹਨਾਂ ਨੂੰ ਹਜੇ ਸੋਝੀ ਨਹੀਂ ਹੈਗੀ। ਉਸ ਤੋਂ ਬਾਅਦ ਚਲੋ ਅਸੀਂ ਆਪਣੇ ਘਰ 'ਚ ਵੜ ਜਾਂਦੇ ਹਾਂ, ਉਹ ਆਪਣੇ ਘਰਾਂ 'ਚ ਚਲੇ ਜਾਂਦੇ ਆ। ਉਸ ਤੋਂ ਬਾਅਦ ਸਾਨੂੰ ਇੱਦਾਂ ਲੱਗਦਾ ਕਿ ਇਹ ਸਾਨੂੰ ਇਨਫੋਰਮੇਸ਼ਨ ਸਰ ਪਿੰਡ ਦੇ ਸਰਪੰਚ ਨੂੰ ਦੇਣੀ ਚਾਹੀਦੀ ਹੈ ਕਿ ਉਹ ਉਹਨਾਂ ਨੂੰ ਸਮਝਾਉਣ ਕਿ ਉਹ ਕਿਉਂ ਇੱਦਾਂ ਦੇ ਕਰ ਰਹੇ ਆ, ਕ੍ਰੀਏਟ ਕਰ ਰਹੇ ਆ ਪ੍ਰੋਬਲਮ। ਉਸ ਤੋਂ ਬਾਅਦ ਜਦੋਂ ਚਾਚਾ ਜੀ, ਮੇਰੇ ਚਾਚਾ ਜੀ ਸਰਪੰਚ ਨੂੰ ਮਿਲ ਕੇ ਆਏ, ਸਰਪੰਚ ਨੇ ਸਾਨੂੰ ਪੂਰੀ ਤਸੱਲੀ ਦੇ ਦਿੱਤੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆਪਣੇ ਅੰਦਰ ਵੜ ਜਾਓ, ਤੁਹਾਨੂੰ ਬਾਹਰ ਨਿਕਲਣੇ ਦੀ ਜ਼ਰੂਰਤ ਨਹੀਂ ਹੈ, ਮੈਂ ਆਪੇ ਅਗਲੇ ਅਗਲੇ ਦਿਨ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗਾ। ਇਹ ਗੱਲ ਇੱਥੇ ਹੀ ਖਤਮ ਹੋ ਜਾਂਦੀ ਹੈ, ਅਸੀਂ ਆਰਾਮ ਨਾਲ ਆਪਣੇ ਅੰਦਰ ਵੜ ਜਾਂਦੇ ਹਾਂ। ਫਿਰ ਚਾਚਾ ਜੀ ਜਦੋਂ ਸਾਨੂੰ ਇਹ ਦੱਸਣ ਤੋਂ ਬਾਅਦ ਨਿਕਲ ਹੀ ਰਹੇ ਹੁੰਦੇ ਆ, ਤਾਂ ਪੱਚੀ ਤੀਹ ਮੁੰਡੇ ਸਾਡੇ ਗੇਟਾਂ ਉੱਤੇ, ਜਿਨ੍ਹਾਂ ਦੇ ਹੱਥਾਂ ਵਿੱਚ ਤਲਵਾਰਾਂ ਹੁੰਦੀਆਂ, ਗੰਡਾਸੀਆਂ ਹੁੰਦੀਆਂ, ਡੰਡੇ ਹੁੰਦੇ ਆ, ਉਹ ਸਾਡਾ ਗੇਟ ਤੋੜ ਕੇ ਸਾਡੇ ਅੰਦਰ ਵੜ ਜਾਂਦੇ ਆ। ਉਸ ਤੋਂ ਬਾਅਦ ਅਸੀਂ ਚਾਚਾ ਜੀ ਜਦੋਂ ਉਹਨਾਂ ਨੂੰ ਰੋਕਦੇ ਆ ਕਿ ਅਸਲ 'ਚ ਗਲਤੀ ਤੁਹਾਡੀ ਹੈ, ਤੁਸੀਂ ਗਾਲਾਂ ਕੱਢ ਕੇ ਗਏ ਹੋ, ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ, ਉਹ ਸਾਡੀ ਕੋਈ ਗੱਲ ਨਹੀਂ ਸੁਣਦੇ ਹੈਗੇ। ਚਾਚਾ ਜੀ ਨੂੰ ਕੁੱਟਦੇ ਕੁੱਟਦੇ ਉਹਨਾਂ ਦੇ ਬਾਹਾਂ ਤੇ ਮਤਲਬ ਡੰਡੇ ਵੀ ਮਾਰੇ, ਉਹਨਾਂ ਦੇ ਹੱਥਾਂ 'ਚ ਤਲਵਾਰਾਂ ਸੀਗੀਆਂ, ਕੁੱਟਦੇ ਕੁੱਟਦੇ ਸਾਡੇ ਅੰਦਰ ਵਾਲੇ ਕਮਰਿਆਂ ਤੱਕ ਚਲੇ ਜਾਂਦੇ ਆ, ਸਾਡੇ ਇਹ ਵਿਹੜੇ ਤੋਂ ਹੁੰਦੇ ਹੁੰਦੇ ਮੇਨ ਅੰਦਰ ਘਰ ਵਿੱਚ ਵੜ ਜਾਂਦੇ ਆ। ਉੱਥੇ ਉਹ ਉਹਨਾਂ ਨੇ ਦਰਵਾਜ਼ੇ ਉੱਤੇ ਤਲਵਾਰਾਂ ਨਾਲ ਨਿਸ਼ਾਨ ਵੀ ਪਾਏ ਹੋਏ ਆ, ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ। ਮੈਨੂੰ ਚਾਚਾ ਜੀ ਨੇ ਕਿਹਾ ਕਿ ਇਹਨਾਂ ਦੀ ਵੀਡੀਓ ਬਣਾਓ ਕਿ ਇਹ ਗੁੰਡਾਗਰਦੀ ਤੇ ਤੁਰੇ ਹੋਏ ਆ, ਕਿ ਇਹਨਾਂ ਦੀ ਵੀ ਜਦੋਂ ਮੈਂ ਵੀਡੀਓ ਬਣਾਉਂਦੀ ਆ ਤੇ ਉਹ ਮੇਰੇ ਮੇਰੇ ਫੋਨ ਖੋਹ ਲੈਂਦੇ ਆ, ਮੈਨੂੰ ਧੱਕਾ ਮਾਰਦੇ ਆ, ਜ਼ਬਰਦਸਤੀ ਕਰਨੇ ਦੀ ਕੋਸ਼ਿਸ਼ ਕਰਦੇ ਆ। ਫੋਨ ਉਹ ਮੇਰਾ ਲੈ ਚੁੱਕੇ ਆ, ਮਤਲਬ ਲੈ ਕੇ ਚਲੇ ਗਏ ਆ। ਉਸ ਤੋਂ ਬਾਅਦ ਮੇਰੀ ਦੀਦੀ ਆਉਂਦੇ ਆ, ਦੀਦੀ ਨੂੰ ਮਾਰਨ ਲੱਗਦੇ ਆ, ਤਾਂ ਵਿੱਚ ਤੋਂ ਸਾਡੇ ਘਰਦਿਆਂ ਚੋਂ ਕਹਿੰਦੇ ਕਿ ਇਹਨੂੰ ਕੁੜੀ ਨੂੰ ਨਾ ਮਾਰੋ, ਚਲੋ ਉਹ ਛੱਡ ਦਿੰਦੇ। ਜਦੋਂ ਮੇਰਾ ਬ੍ਰਦਰ ਗੇਟ ਦੇ ਨਾਲ ਹੀ ਨਾਲ ਹੀ ਕਮਰਾ ਉੱਥੇ ਹੁੰਦਾ, ਲੁਕਿਆ ਵਾ ਹੁੰਦਾ, ਕਿਉਂਕਿ ਉਹਨੇ ਦੇਖ ਉਹ ਦੇਖ ਚੁੱਕਾ ਸੀਗਾ ਕਿ ਇੰਨੇ ਲੋਕ ਆਏ ਹੋਏ ਆ ਕਿ ਅਸੀਂ ਇਹਨਾਂ ਨੂੰ ਨਹੀਂ ਹੈਂਡਲ ਕਰ ਸਕਦੇ, ਕਿ ਇਹ ਕਿੱਥੋਂ ਕਿੱਥੋਂ ਇਹ ਇਕੱਠੇ ਕਰਕੇ ਲੈ ਕੇ ਆਏ ਆ। ਉਸ ਤੋਂ ਬਾਅਦ ਉਹ ਉਹਦਾ ਕੀ ਕਹਿੰਦੇ ਜਿਹੜਾ ਆਪਣਾ ਅੱਗ ਬੁਝਾਓ ਯੰਤਰ ਹੁੰਦਾ, ਉਹਦਾ ਖੜਕਾ ਹੋ ਜਾਂਦਾ ਏ ਤੇ ਸਾਰੇ ਜਣੇ ਇਹ ਉੱਥੇ ਵੜ ਜਾਂਦੇ ਆ, ਉਹਦੇ ਸਿਰ ਤੋਂ ਵਾਰ ਕਰਦੇ ਆ, ਉਹਦਾ ਹੱਥ ਮੂਹਰੇ ਆਉਂਦਾ ਔਰ ਉਹਦੀ ਹੱਥ ਮੈਂ ਦਿਖਾ ਸਕਦੀ ਹਾਂ ਕਿ ਉਹਦੀ ਹੱਥ ਆਹ ਦੇਖੋ, ਉਹਦੀ ਬਾਂਹ ਕਿੰਨੀ ਬੁਰੀ ਤਰੀਕੇ ਨਾਲ ਕੱਟ ਦਿੰਦੇ ਆ ਇਹ। ਸਾਨੂੰ ਨਹੀਂ ਸਮਝ ਆ ਰਹੀ ਕਿ ਇਹਨਾਂ ਦੇ ਅੰਦਰ ਕਿੰਨਾ ਜ਼ਹਿਰ ਹੈ, ਕਿੰਨੀ ਨਫ਼ਰਤ ਭਰੀ ਹੋਈ ਹੈ ਕਿ ਇੱਕ ਪਿੰਡ ਵਿੱਚ ਰਹਿੰਦੇ ਆ, ਸਾਡੇ ਗੁਆਂਢ ਵਿੱਚ ਹੈ, ਕੋਈ ਦੂਰ ਵੀ ਨਹੀਂ ਹੈਗੇ, ਕਿ ਇਹ ਇੱਥੇ ਮਾਰਨ ਤੱਕ ਆਏ ਹੋਏ ਆ। ਔਰ ਦੂਸਰੀ ਗੱਲ, ਇਹ ਚਾਚਾ ਜੀ ਜੋ ਕਿ ਬਲਜਿੰਦਰ, ਇਹ ਬਲਜਿੰਦਰ ਦੀ ਬਾਂਹ ਕੱਟੀ ਹੋਈ ਹੈ, ਇਹਦੇ ਜਿਹੜੇ ਪਿਓ ਹੈ ਗੁਰਮੀਤ ਸਿੰਘ, ਉਹਨਾਂ ਨੂੰ ਉਹਨਾਂ ਨੂੰ ਮਾਰਨ ਦੀ ਸਰੇਆਮ ਧਮਕੀ ਦਿੰਦੇ ਆ ਕਿ ਉਹਨਾਂ ਨੂੰ ਕੱਢੋ ਬਾਹਰ। ਉਹ ਜਾਂਦੇ ਜਾਂਦੇ ਸਾਡੇ ਸਾਰੇ ਕਮਰਿਆਂ ਤੱਕ ਉਹ ਪੂਰੀ ਛਾਣਬੀਣ ਕਰਦੇ ਕਿ ਅਸਲ 'ਚ ਉਹ ਬੰਦਾ ਹੈ ਕਿੱਥੇ ਲੁਕਿਆ ਹੋਇਆ, ਔਰ ਇਸ ਚੱਕਰ 'ਚ ਉਹ ਸਾਡੇ ਦਰਵਾਜ਼ੇ ਵੀ ਤੋੜਦੇ ਆ, ਬਾਥਰੂਮ ਦੇ ਦਰਵਾਜ਼ੇ ਵੀ ਉਹਨਾਂ ਨੇ ਤੋੜੇ ਆ।
ਮੈਮ, ਕਿਆ ਸਿਰਫ ਜਿਹੜੀ ਗਾਲੀ ਗਲੋਚ ਹੋਇਆ, ਤੁਸੀਂ ਇਹੀ ਕਾਰਨ ਮੰਨਦੇ ਹੋ ਲੜਾਈ ਦਾ ਐਡੀ ਵੱਡੀ ਦਾ, ਇਹ ਕੋਈ ਪੁਰਾਣੀ ਰੰਜਿਸ਼ ਹੈ ਕੋਈ?
ਅਸ ਪੁਰਾਣੀ ਰੰਜਿਸ਼ ਸਰ ਐਦਾਂ ਹੈ ਕਿ ਇਹ ਪੰਜ ਸਾਲ ਪਹਿਲਾਂ ਕੁਛ ਦੀਵਾਲੀ ਦੀਵਾਲੀ ਦਾ ਉਹ ਸੀਗਾ, ਫੈਸਟੀਵਲ ਸੀਗਾ, ਤੇ ਇਹ ਮੁੰਡੇ ਆ ਆਪਸ 'ਚ, ਮੇਰੇ ਚਾਚਾ ਜੀ ਦਾ ਘਰ ਕੁਛ ਦੂਰੀ ਤੇ ਆ, ਸਾਡਾ ਘਰ ਅਲੱਗ ਹੈ, ਉਹਨਾਂ ਦਾ ਘਰ ਅਲੱਗ ਹੈ। ਉਹਨਾਂ ਦੇ ਘਰ ਉਹ ਬੰਬ ਪਟਾਕੇ ਗਿਰ ਰਹੇ ਸੀਗੇ। ਉਹਨਾਂ ਨੇ ਨਾਰਮਲੀ ਕਿਹਾ ਜਾ ਕੇ ਕਿ ਗਵਾਂਢ ਗਵਾਂਢ ਸੀਗਾ, ਉਹਨਾਂ ਨੇ ਨਾਰਮਲੀ ਜਾ ਕੇ ਕਿਹਾ ਕਿ ਤੁਸੀਂ ਇਹ ਚੀਜ਼ ਨਾ ਕਰੋ ਕਿ ਧੀਆਂ ਭੈਣਾਂ ਦਾ ਘਰ ਹੈ, ਕਿਉਂਕਿ ਉੱਥੇ ਇਹਨਾਂ ਨੇ ਆਪਸ 'ਚ ਬਹੁਤ ਟੋਲੀ ਬਣਾ ਕੇ ਬੈਠੇ ਹੋਏ ਸੀਗੇ, ਯਾਰ ਦੋਸਤ ਸਾਰੇ ਬੈਠੇ ਹੋਏ ਸੀਗੇ। ਉਸ ਤੋਂ ਬਾਅਦ ਜਿਹੜਾ ਜਿਹੜੇ ਘਰ ਦੇ ਬੰਬ ਪਟਾਕੇ ਗੇਰ ਰਹੇ ਸੀਗੇ, ਉਹਨਾਂ ਨੇ ਆਪਣੇ ਬੱਚੇ ਨੂੰ ਕੁੱਟਿਆ। ਅਸੀਂ ਇਸ ਚੀਜ਼ ਤੋਂ ਮੁੱਕਰਦੇ ਨਹੀਂ ਆ, ਪਰ ਜਿਹੜੇ ਨਾਲ ਦੇ ਮੁੰਡੇ ਸੀਗੇ ਅਸਲ 'ਚ ਉਹ ਵੀ ਸਾਡੇ ਗੁਆਂਢ ਦੇ ਆ, ਉਹਨਾਂ ਨੇ ਆਹ ਦਿਮਾਗ ਵਿੱਚ ਰੱਖ ਲਿਆ ਔਰ ਉਸ ਤੋਂ ਬਾਅਦ ਇਹ ਇਹ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਡੇ ਬ੍ਰਦਰ ਨੂੰ, ਮੇਰੇ ਬ੍ਰਦਰ ਨੂੰ ਜਿਹਦੀ ਬਾਂਹ ਕੱਟੀ ਗਈ ਹੈ, ਉਹਨੂੰ ਇਹਨਾਂ ਨੇ ਰਸਤੇ ਵਿੱਚ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਛੇੜਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਘਰ ਘਰ ਵਿੱਚ ਮਹਿਲਾਵਾਂ ਵੀ ਮੌਜੂਦ ਸੀਗੀ, ਉਦੋਂ ਕਿਸੇ ਨਾਲ ਕੋਈ ਬਦਤਮੀਜ਼ੀ ਹੋਈ? ਮਹਿਲਾਵਾਂ ਨੇ ਬਦਤਮੀਜ਼ੀ ਕੀਤੀ
ਅਸਲ 'ਚ ਘਰ ਵਿੱਚ ਮਹਿਲਾਵਾਂ ਹੀ ਸਨ,
ਕਿਸੇ ਨਾਲ ਕੋਈ
ਕੋਸ਼ਿਸ਼ ਕਰਦਾ
ਮੇਰੇ ਬ੍ਰਦਰ
ਬਦਤਮੀਜ਼ੀ ਕੀਤੀ?
ਹਾਂਜੀ, ਮੇਰੇ ਨਾਲ
ਸੀਗੇ
ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ।
ਬਦਤਮੀਜ਼ੀ ਕਰੀ ਹੈ, ਮੇਰੇ ਬੇਟੇ ਦੀ ਬਾਂਹ ਕੱਟੀ ਆ, ਮੈਨੂੰ ਮੇਰੇ ਤੇ ਡੰਡੇ ਮਾਰੇ ਆ, ਨਿਸ਼ਾਨ ਦੇਖ ਲਓ ਬਾਂਹ ਦੇ, ਆਹ ਦੇਖੋ।
ਔਰ
ਇਹਨਾਂ ਨੇ ਮੇਰੇ ਬ- ਬਦਤਮੀਜ਼ੀ ਕਰੀ, ਇਹਨਾਂ ਨੇ ਮੈਨੂੰ ਫੜਿਆ, ਦੋ ਮੁੰਡਿਆਂ ਨੇ ਫੜ ਕੇ ਇਹਨਾਂ ਨੇ
ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਆ
ਮੇਰੇ ਡੰਡੇ ਮਾਰੇ ਆ। ਪਿੱਛੇ ਵੀ ਮੇਰੇ ਪਿੱਠ ਤੇ ਵੀ ਡੰਡੇ ਮਾਰੇ ਇਹਨਾਂ ਨੇ।
ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮਤਲਬ ਇਹਨਾਂ ਨੇ ਇੰਨੀ ਜ਼ਿਆਦਾ ਇਹਨਾਂ ਦੇ ਦਿਮਾਗਾਂ ਵਿੱਚ, ਇਹਨਾਂ ਨੇ ਘਰ ਵਿੱਚ ਔਰਤਾਂ ਨੂੰ ਨਹੀਂ ਦੇਖਿਆ। ਸਾਡ ਮੇਰੀ ਇੱਕ ਭਾਣਜੀ ਹੈ, ਇਹ ਮਾਰਦੇ ਮਾਰਦੇ ਅੰਦਰ ਤੱਕ ਆ ਗਏ ਆ। ਉਹ ਤਾਂ ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਸਾਡਾ ਬਚਾਅ ਹੋ ਗਿਆ।
ਤੇ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਹੈ?
ਅਸੀਂ ਪੁਲਿਸ ਨੂੰ ਕੰਪਲੇਂਟ ਉਸੇ ਰਾਤ ਨੂੰ ਅਸੀਂ ਆਨਲਾਈਨ ਕਿ ਅਸੀਂ ਫੋਨ ਕੀਤਾ ਇੱਕ ਸੌ ਬਾਰਾਂ ਤੇ, ਆਨਲਾਈਨ ਸਾਡੀ ਕੰਪਲੇਂਟ ਉਸੇ ਟਾਈਮ ਚਲੀ ਗਈ ਸੀਗੀ। ਉਸ ਅਗਲੇ ਦਿਨ ਫਿਰ ਅਸੀਂ ਫੋਨ ਤੇ ਕੀਤਾ ਤੇ ਪੁਲਿਸ ਫਿਰ ਦੁਪਹਿਰ ਨੂੰ ਤੱਕ ਆ ਗਈ ਸੀਗੀ ਸਾਡੇ ਘਰ ਪੂਰੀ ਛਾਣਬੀਣ ਕਰਨ ਵਾਸਤੇ।
ਬਿਲਕੁਲ, ਜੋ ਪੁਲਿਸ ਨੇ ਹਜੇ ਤੱਕ ਕਾਰਵਾਈ ਕੀਤੀ ਹੈ, ਉਸ ਕਾਰਵਾਈ ਨਾਲ ਤੁਸੀਂ ਸੈਟੀਸਫਾਈ ਹੋ?
ਸੈਟੀਸਫਾਈਡ ਨਹੀਂ ਹੈਗੇ ਸਰ ਅਸੀਂ। ਜੇ ਸੈਟੀਸਫਾਈਡ ਹੁੰਦੇ ਤਾਂ ਅਸੀਂ ਅੱਜ ਇੱਥੇ ਇਕੱਠੇ ਨਾ ਹੁੰਦੇ। ਪੁਲਿਸ ਨੇ
ਕੀ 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 ਕਮੀ ਕੀ ਆ ਰਹੀ ਹੈ, ਕੀ ਕੀ ਕਾਰਨ ਮਹਿਸੂਸ ਹੋਈ ਹੈ ਜਿਹੜੀ ਕਾਰਵਾਈ ਨਹੀਂ?
ਅਸਲ ਵਿੱਚ ਅਸਲ ਵਿੱਚ ਜਿਹੜੀਆਂ ਧਾਰਾਵਾਂ ਜਿਹੜੇ ਉਹਨਾਂ ਨੇ ਸਾਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਆ, ਔਰ ਮੇਰੇ ਬ੍ਰਦਰ ਦੀ ਤੁਸੀਂ ਦੇਖ ਸਕਦੇ ਹੋ ਬਾਂਹ ਕੱਟੀ, ਸੱਜੀ ਬਾਂਹ ਕੱਟੀ ਹੋਈ ਹੈ, ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਬਣਦੀਆਂ ਧਾਰਾਵਾਂ ਸੀਗੀਆਂ ਉਹ ਲਗਾਈਆਂ ਹੀ ਨਹੀਂ ਨੇ।
ਸੱਜੀ ਬਾਂਹ ਕੱਟੀ ਹੋਈ ਆ।
ਤੁਹਾਡੇ ਵੱਲੋਂ ਵੀ ਅਟੈਕ ਕੀਤਾ ਗਿਆ ਦੂਜੀ ਪਾਰਟੀ ਤੇ ਕਦੋਂ ਜਦੋਂ ਐਂਟਰ ਕੀਤਾ ਗਿਆ?
ਅਸੀਂ ਆਰਾਮ, ਮੈਂ ਤੁਹਾਨੂੰ ਦੱਸਿਆ ਨਾ, ਅਸੀਂ ਆਰਾਮ ਨਾਲ ਆਪਣੇ ਕਮਰਿਆਂ 'ਚ ਬੈਠੇ ਸੀਗੇ। ਸਾਨੂੰ ਕੋਈ ਇਦਾਂ ਦਾ ਯਾਦ ਖਿਆਲ ਨਹੀਂ ਸੀਗਾ ਕਿ ਸਾਡੇ ਨਾਲ ਇਹ ਥੋੜੇ ਟਾਈਮ 'ਚ ਇਦਾਂ ਦਾ ਇੰਸੀਡੈਂਟ ਵਾਪਰ ਜਾਣਾ। ਸਾਡੇ ਹੱਥ ਵਿੱਚ ਇੱਕ ਸੋਟੀ ਵੀ ਨਹੀਂ ਸੀਗੀ। ਅਸੀਂ ਇੰਨੇ ਇੰਨੇ ਡਰ ਗਏ ਸੀਗੇ ਨਾ ਅਸੀਂ ਪੱਚੀ ਤੀਹ ਬੰਦਿਆਂ ਨੂੰ ਦੇਖ ਕੇ, ਅਸੀਂ ਕਦੇ ਜ਼ਿੰਦਗੀ 'ਚ ਇਹ ਚੀਜ਼ਾਂ ਨਹੀਂ ਸੇ ਫੇਸ ਕੀਤੀਆਂ।
ਤੇ ਸਰਪੰਚ ਨੇ ਕਿਹਾ ਸੀਗਾ ਕਿ ਸੰਤੁਸ਼ਟ ਰਹੋ, ਸਰਪੰਚ ਨਾਲ ਦੁਬਾਰਾ ਕੋਈ ਰਾਬਤਾ ਹੋਇਆ ਉਹਨਾਂ ਨਾਲ? ਕੀ ਕਹਿੰਦਾ ਸਰਪੰਚ ਇਸ ਵੇਲੇ ਤੁਹਾਨੂੰ?
ਉਸ ਤੋਂ ਬਾਅਦ ਸਰਪੰਚ ਜਦੋਂ ਆਹ ਇੰਸੀਡੈਂਟ ਹੋਇਆ, ਚਾਚਾ ਜੀ ਨੇ ਗਏ, ਉਹ ਕਹਿੰਦੇ ਤੁਸੀਂ ਆਰਾਮ ਨਾਲ ਸੋ ਜਾਓ, ਅਸੀਂ ਬੈਠ ਗਏ ਸੀਗੇ ਆਪਣੇ ਘਰ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਪੁਲਿਸ ਗਈ, ਸਾਡੇ ਪਿੰਡ ਗਈ, ਉਸ ਤੋਂ ਬਾਅਦ ਉਹ ਸਾਡੇ ਘਰ ਆਏ ਆ।
ਮਤਲਬ ਜਦੋਂ ਤੁਹਾਡੇ ਨਾਲ ਲੜਾਈ ਹੋਈ।